ਹਾਂ ChatGPT, ਇੱਕ ਆ ਯਾਰ ਅੱਜ ਦਾ ਅਖਬਾਰ ਆ, ਇਹਨੂੰ ਪੜ੍ਹ ਅਤੇ ਇਹ 'ਚ ਮੈਨੂੰ ਕੰਮ ਦੀ ਖਬਰ ਦੱਸ ਜੇ ਕੋਈ ਹੈਗੀ ਹੈ ਤਾਂ। ਜਦੋਂ ਹੋ ਗਿਆ ਤਾਂ ਮੈਨੂੰ ਦੱਸੀ। ਅਤੇ ਇੱਕ ਆ ਫੋਟੋ ਆ, ਫੋਟੋ ਨੂੰ ਕੱਟ ਵੱਢ ਕੇ ਜੇ ਐਵੇਂ ਕਰਕੇ ਇਹਦੇ 'ਤੇ ਆਹ ਲਿਖ ਦੇ। ਓਹੋ ਯਾਰ, ਅੱਜ ਦੀ ਲਿਮਟ ਪੂਰੀ ਹੋ ਗਈ। ਯਾਰ ਇੰਨਾ ਮਹਿੰਗਾ ਕੰਮ ਆ, ਸਬਸਕ੍ਰਿਪਸ਼ਨ ਵੀ ਨਹੀਂ ਲੈ ਹੋਣੀ। ਚੱਲ ਕੱਲ੍ਹ ਦੀ ਉਡੀਕ ਕਰਦੇ ਹਾਂ।
ਕੀ ਤੁਸੀਂ ਵੀ ਜੱਗੀ ਵਾਂਗੂ ChatGPT ਵਰਤਦੇ ਹੋ ਤੇ ਪੈਸੇ ਵੀ ਨਹੀਂ ਲਾਉਣਾ ਚਾਹੁੰਦੇ? ਤਾਂ ਤੁਹਾਡੇ ਲਈ ਇੱਕ ਖੁਸ਼ਖਬਰੀ ਹੈ ChatGPT ਵੱਲੋਂ। ਅੱਜ ਦੀ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤਰੀਕ ਹੈਗੀ ਹੈ ਨਵੰਬਰ ਤਿੰਨ, ਤੇ ਨਵੰਬਰ ਚਾਰ ਤੋਂ ChatGPT ਦੀ ਵੈਬਸਾਈਟ ਦੇ ਉੱਤੇ ਤੁਸੀਂ ਜਾ ਕੇ ਜਿਹੜਾ ਉਹਨਾਂ ਦਾ ChatGPT Go ਦਾ ਸਬਸਕ੍ਰਿਪਸ਼ਨ ਆ, ਉਹ FREE ਦੇ ਵਿੱਚ ਲੈ ਸਕਦੇ ਹੋ ਪੂਰੇ ਸਾਲ ਵਾਸਤੇ। ਹਾਲਾਂਕਿ ਜਿਹੜਾ ChatGPT Go ਦੀ ਸਬਸਕ੍ਰਿਪਸ਼ਨ ਹੈ, ਸਪੈਸ਼ਲੀ ਇੰਡੀਆ ਵਾਸਤੇ ਆਈ ਸੀ ਤੇ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਇੱਕ ਮਹੀਨੇ ਵਾਸਤੇ ਚੱਲਦੀ ਸੀ, ਜਿਹਦੇ 'ਚ ਤੁਸੀਂ ਆਮ ਨਾਲੋਂ ਵੱਧ ਸਵਾਲ ਕਰ ਸਕਦੇ ਸੀ, ਤੁਹਾਡੀ ਜਿਹੜੀ ਮੈਮਰੀ ਆ ਉਹ ਵੀ ਵੱਧ ਸੇਵ ਰਹਿੰਦੀ ਸੀ। ਤੇ ਹੁਣ ਇਹ ਸਰਵਿਸ ਬਿਲਕੁਲ FREE ਮਿਲੂਗੀ ਇੱਕ ਸਾਲ ਵਾਸਤੇ।